ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੁਪਹਿਰ ਦਾ ਟਾਈਮ ਹੈਗਾ, ਲੱਗੀ ਸੀਗੀ ਮੈਂ ਲੰਚ ਦੀ ਤਿਆਰੀ ਕਰਨ, ਤੇ ਅੱਜ ਮੈਂ ਲੰਚ ਦੇ ਵਿੱਚ ਬਣਾਵਾਂਗੀ ਜੀ ਕੜ੍ਹੀ, ਪਕੌੜਿਆਂ ਵਾਲੀ ਕੜ੍ਹੀ ਬਣਾਵਾਂਗੀ ਮੈਂ। ਕਿੰਨੀ ਵਾਰ ਸੋਚਿਆ ਸੀ ਮੈਂ ਕੜ੍ਹੀ ਬਣਾਵਾਂਗੀ, ਕੜ੍ਹੀ ਬਣਾਵਾਂਗੀ, ਤੇ ਹੁਣ ਆਪਣੇ ਕੋਲ ਲੱਸੀ ਵੀ ਹੈਗੀ ਅੱਜ, ਤੇ ਇਸ ਕਰਕੇ ਫਿਰ ਨਾ ਮੇਰਾ ਦਿਲ ਜਿਹਾ ਕੀਤਾ ਚਲੋ ਅੱਜ ਕੜ੍ਹੀ ਬਣਾ ਲੈਂਦੇ ਹਾਂ, ਤੇ ਚਲੋ ਨਾਲ ਬਣਾਵਾਂਗੇ ਆਪਾਂ ਪਕੌੜੇ, ਪਕੌੜਿਆਂ ਵਾਲੀ ਕੜ੍ਹੀ ਬਣਾਵਾਂਗੇ। ਚਲੋ ਜੀ ਕਰਦੇ ਹਾਂ ਆਪਾਂ ਤਿਆਰੀ। ਸਭ ਤੋਂ ਪਹਿਲਾਂ ਜੀ ਆਪਾਂ ਤੇਲ ਰੱਖ ਦਿੰਦੇ ਹਾਂ ਗਰਮ ਹੋਣ ਵਾਸਤੇ, ਉਸ ਤੋਂ ਬਾਅਦ ਆਪਾਂ ਕਰਦੇ ਹਾਂ ਘੋਲ ਦੀ ਤਿਆਰੀ ਬੇਸਣ ਦੇ। ਇਹ ਲੈ ਲਿਆ ਜੀ ਆਪਾਂ ਨੇ ਬੇਸਣ, ਤੇ ਪਕੌੜਿਆਂ ਵਾਸਤੇ ਆਪਾਂ ਨੇ ਇਹ ਬੰਦ ਗੋਭੀ ਲਈ ਆ। ਆਪਾਂ ਅੱਜ ਨਾ ਬੰਦ ਗੋਭੀ ਦੇ ਪਕੌੜੇ ਬਣਾਵਾਂਗੇ। ਵਿੱਚ ਪਾਵਾਂਗੇ ਆਪਾਂ ਪਿਆਜ਼। ਚਲੋ ਜੀ ਪਹਿਲਾਂ ਆਪਾਂ ਬੰਦ ਗੋਭੀ ਨੂੰ ਕੱਟ ਲਈਏ। ਇਹ ਵਾਈਟ ਵਾਈਟ ਜਿਹਾ ਨਾ ਫਰਿੱਜ 'ਚ ਪਈ ਸੀ, ਉਹਦੇ ਕਰਕੇ ਹੋ ਗਿਆ। ਲਓ ਜੀ ਆਪਾਂ ਨੇ ਬੰਦ ਗੋਭੀ ਲੈ ਲਈ ਹੈ, ਕੱਟ ਲਈਏ ਬਰੀਕ ਬਰੀਕ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ। ਲਓ ਜੀ ਪਕੌੜਿਆਂ ਵਾਸਤੇ ਆਪਾਂ ਨੇ ਬੇਸਣ ਲੈ ਲਿਆ ਸੀ, ਤੇ ਹੁਣ ਇਹਦੇ ਵਿੱਚ ਆਪਾਂ ਬੰਦ ਗੋਭੀ ਕੱਟੀ ਹੋਈ, ਪਿਆਜ਼, ਮਿਰਚਾਂ ਕੱਟੀ ਹੋਈਆਂ, ਤੇ ਬਾਕੀ ਕਿ ਨਮਕ, ਹਲਦੀ ਤੇ ਮਿਰਚਾਂ ਪਾ ਲਈਆਂ ਨੇ।
ਆਇਆ ਚੱਲ। ਹਾਂ ਦੱਸ,
ਥੋੜ੍ਹਾ ਜਿਹਾ ਗਰਮ ਮਸਾਲਾ ਪਾ ਕੇ ਹੁਣ ਆਪਾਂ ਇਹਨਾਂ ਨੂੰ ਮਿਕਸ ਕਰਾਂਗੇ।
ਇਹਦੀ ਵੀਡੀਓ ਬਣਾ ਲੈ ਤੂੰ।
ਤੇ ਉੱਧਰ ਆਪਣਾ ਤੇਲ ਵੀ ਗਰਮ ਹੋ ਰਿਹਾ, ਤੇ ਹੁਣ ਆਪਾਂ ਇਹਦੇ ਪਕੌੜੇ ਬਣਾ ਕੇ ਤਲ ਲੈਣੇ ਆ।
ਹਾਂ ਦੱਸ, ਦੱਸ ਕੀ ਹੈ? ਹਾਂ
ਬੰਦ ਗੋਭੀ ਮੇਰੇ ਤੋਂ ਥੋੜ੍ਹੀ ਜਿਹੀ ਮੋਟੀ ਓ ਰਹਿ ਗਈ, ਵੈਸੇ ਗਲਤੀ ਕੀਤੀ ਮੈਂ ਨਾ ਇਹਨੂੰ ਕੱਦੂਕਸ ਕਰ ਲੈਣਾ ਸੀਗਾ, ਕੱਦੂਕਸ ਕਰਦੀ ਤਾਂ ਜ਼ਿਆਦਾ ਵਧੀਆ ਪਕੌੜੇ ਬਣਨੇ ਸੀ।
ਖਰਚਾ ਹੋਣਾ
ਹੁਣ ਥੋੜ੍ਹੇ ਜਿਹੇ ਮੋਟੇ ਮੋਟੇ ਰੱਖਾਂਗੀ। ਚਲੋ ਜਿੱਧਰ ਆਪਣਾ ਤੇਲ ਗਰਮ ਹੋ ਗਿਆ ਹੈ, ਤੇ ਹੁਣ ਆਪਾਂ ਪਕੌੜੇ ਤਲ ਲੈਂਦੇ ਹਾਂ।
ਹੋਰ ਕਿਹਨਾਂ ਹੁਣ ਚਲੋ ਫਿਰ ਯੂਪੀ ਦੇ
ਜਾ ਕਰੋ।
ਬੈਂਕ ਤੇ ਜਾਣਾ ਹੁੰਦਾ ਇਹ ਕੰਮਾਂ ਲਈ। ਕੀ ਹੈ ਮੈਂ ਵੀ ਲਾਉਣਾ ਮੇਰਾ ਖਿਆਲ ਉੱਤੇ। ਕੀ ਹਾਲ ਆ?
ਇੱਧਰ ਆਪਣੇ ਪਕੌੜੇ ਜੀ ਬਣ ਰਹੇ ਨੇ, ਤੇ ਇੱਧਰ ਆਪਾਂ ਕੜ੍ਹੀ ਵਾਸਤੇ ਘੋਲ ਤਿਆਰ ਕਰ ਲੈਂਦੇ ਹਾਂ। ਇਹ ਆਪਣੀ ਲੱਸੀ ਪਈ ਸੀਗੀ, ਗਾੜ੍ਹੀ ਗਾੜ੍ਹੀ ਜਿਹੀ ਲੱਸੀ ਹੈਗੀ ਆ, ਤੇ ਚਲੋ ਆਪਾਂ ਇਹਦਾ ਘੋਲ ਤਿਆਰ ਕਰ ਲੈਂਦੇ ਹਾਂ।
ਇਹ ਕੀ ਹੈ? ਲੱਸੀ।
ਤੇ ਪਕੌੜੇ ਵੀ ਆਪਣੇ ਇੱਧਰ ਬਣ ਗਏ ਨੇ।
ਅਤੇ ਸਭ ਤੋਂ ਪਹਿਲਾਂ ਆਪਾਂ ਨਾ ਰੱਖਾਂਗੇ ਕੜ੍ਹੀ ਨੂੰ ਕਾੜਨ ਵਾਸਤੇ। ਵਿੱਚ ਆਪਾਂ ਨੇ ਕੜ੍ਹੀ ਪੱਤਾ ਪਾ ਦਿੱਤਾ ਹੈ, ਤੇਜ਼ ਪੱਤਾ ਪਾ ਦਿੱਤਾ ਅਤੇ ਬਾਕੀ ਥੋੜ੍ਹੀ ਜਿਹੀ ਹਲਦੀ ਅਤੇ ਮਿਰਚਾਂ ਪਾ ਲੈਣੀਆਂ ਨੇ। ਬਸ ਆਪਾਂ ਨੇ ਫਿਰ ਇਹਦੇ ਬਾਅਦ ਥੋੜ੍ਹਾ ਜਿਹਾ ਸੇਕ ਲਵਾ ਕੇ ਇਹਨੂੰ ਅਤੇ ਪਾ ਦਾਂਗੇ ਜੀ ਆਪਾਂ ਕੜ੍ਹੀ ਵਾਲਾ ਘੋਲ ਬੇਸਣ ਦਾ। ਲਓ ਜੀ, ਆਪਾਂ ਨੇ ਬੇਸਣ ਦਾ ਤਿਆਰ ਕੀਤਾ ਹੈ ਘੋਲ ਪਾ ਦਿੱਤਾ ਏ ਅਤੇ ਹੁਣ ਆਪਾਂ ਇਹਨੂੰ ਨਾ ਚੰਗੀ ਤਰ੍ਹਾਂ ਬਸ ਕਾੜਨ ਵਾਸਤੇ ਰੱਖ ਦੇਣਾ ਏ। ਬਹੁਤ ਹੀ ਚੰਗੀ ਤਰ੍ਹਾਂ ਆਪਾਂ ਇਹਨੂੰ ਕਾੜਾਂਗੇ ਕੜ੍ਹੀ ਨੂੰ ਅਤੇ ਅਲੱਗ ਤੋਂ ਮੈਂ ਇਹਦਾ ਫਿਰ ਬਾਕੀ ਤੜਕਾ ਤਿਆਰ ਕਰਾਂਗੀ, ਕਿਉਂਕਿ ਪੂਰੀ ਨਾ ਕੜ੍ਹੀ ਜਿਹੜੀ ਹੈਗੀ ਆ ਕਾੜਨ ਤੋਂ ਬਾਅਦ ਇਹਦੇ ਵਿੱਚ ਜਦੋਂ ਆਪਾਂ ਤੜਕਾ ਪਾਉਂਦੇ ਤਾਂ ਉਹਦਾ ਫਿਰ ਤੜਕੇ ਦਾ ਆਪਣਾ ਹੀ ਅਲੱਗ ਹੀ ਟੇਸਟ ਹੁੰਦਾ ਏ। ਇਸ ਕਰਕੇ ਆਪਾਂ ਤੜਕਾ ਬਾਅਦ ਵਿੱਚ ਪਾਵਾਂਗੇ। ਤੜਕੇ ਵਾਸਤੇ ਆਪਾਂ ਨੇ ਦੇਖੋ ਆਹ ਵਾਲਾ ਸਮਾਨ ਲਿਆ, ਲਸਣ, ਅਦਰਕ, ਹਰੀਆਂ ਮਿਰਚਾਂ, ਕੜ੍ਹੀ ਪੱਤਾ ਅਤੇ ਆਹ ਨਾ ਹੈਗੀਆਂ ਨੇ ਲਸਣ ਦੀਆਂ ਭੂੰਖਾਂ ਅਤੇ ਇੱਕ ਟਮਾਟਰ ਵੀ ਪਾਵਾਂਗੇ ਆਪਾਂ। ਇਹਨਾਂ ਚੀਜ਼ਾਂ ਨੂੰ ਆਪਾਂ ਨਾ ਗ੍ਰਾਈਂਡ ਕਰਾਂਗੇ, ਕਿਉਂਕਿ ਕੁੱਟ ਕੇ ਨਾ ਤੜਕੇ ਵਿੱਚ ਜ਼ਿਆਦਾ ਵਧੀਆ ਟੇਸਟ ਆਉਂਦਾ ਏ। ਇੱਧਰ ਆਪਣੀ ਕੜ੍ਹੀ ਵੀ ਬਣ ਰਹੀ ਹੈ ਅਤੇ ਮੈਂ ਨਮਕ ਨਹੀਂ ਸੀ ਪਾਇਆ, ਤਾਂ ਆਪਾਂ ਨੇ ਨਮਕ ਪਾ ਦਿੱਤਾ ਇਹਦੇ ਵਿੱਚ। ਕੜ੍ਹੀ ਬਹੁਤ ਵਧੀਆ ਤਰੀਕੇ ਦੇ ਨਾਲ ਕੜ੍ਹ ਰਹੀ ਆ, ਤਕਰੀਬਨ ਅੱਧਾ ਘੰਟੇ ਤੋਂ ਉੱਪਰ ਹੋ ਗਿਆ ਕੜ੍ਹਦੀ ਨੂੰ। ਹੁਣ ਕੜ੍ਹੀ ਵਾਸਤੇ ਆਪਾਂ ਕਰਦੇ ਹਾਂ ਜੀ ਤੜਕਾ ਤਿਆਰ। ਆਪਾਂ ਨੇ ਦੋ ਸੁੱਕੀਆਂ ਲਾਲ ਮਿਰਚਾਂ ਪਾ ਦਿੱਤੀਆਂ ਨੇ, ਕੜ੍ਹੀ ਪੱਤਾ ਪਾ ਦਿੰਦੇ ਹਾਂ, ਬਾਕੀ ਜੋ ਆਪਾਂ ਨੇ ਕੁੱਟਿਆ ਸੀਗਾ ਲਸਣ ਅਦਰਕ ਵਗੈਰਾ, ਅਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰਾਂਗੇ। ਲਓ ਜੀ, ਤੜਕਾ ਆਪਣਾ ਤਿਆਰ ਹੋ ਗਿਆ ਏ ਅਤੇ ਹੁਣ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ ਅਤੇ ਨਾਲ ਦੀ ਨਾਲ ਆਪਾਂ ਪਾ ਦੇਣਾ ਜੀ ਟਮਾਟਰ ਦਾ ਪੇਸਟ ਅਤੇ ਇਹਨੂੰ ਚੰਗੀ ਤਰ੍ਹਾਂ ਪਕਾਉਂਦੇ ਹਾਂ। ਥੋੜ੍ਹਾ ਜਿਹਾ ਪਾਵਾਂਗੇ ਜੀ ਗਰਮ ਮਸਾਲਾ।
ਕੜੀ ਪੱਤੇ ਦੀ ਖੀਰ ਬਣਾ ਲਈ ਹੈ।
ਅਤੇ ਚਲੋ ਜੀ, ਕੜ੍ਹੀ ਦੇ ਵਿੱਚ ਆਪਾਂ ਤੜਕਾ ਪਾ ਦਿੰਦੇ ਹਾਂ ਜੀ। ਹੁਣ ਦੇਖੋ, ਤੜਕਾ ਆਪਾਂ ਨੇ ਪਾ ਦਿੱਤਾ ਏ। ਕੜ੍ਹੀ ਆਪਣੀ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਗਈ ਹੈ ਅਤੇ ਹੁਣ ਆਪਾਂ ਪਕੌੜੇ ਪਾ ਦੇਵਾਂਗੇ ਇਹਦੇ ਵਿੱਚ। ਲਓ ਜੀ, ਪਕੌੜੇ ਆਪਾਂ ਪਾ ਦਿੱਤੇ ਨੇ। ਕੜ੍ਹੀ ਦੇਖੋ ਕਿੰਨੀ ਵਧੀਆ ਬਣੀ ਹੈ, ਨਾ ਪਤਲੀ ਹੈ ਨਾ ਗਾੜ੍ਹੀ ਹੈ ਜ਼ਿਆਦਾ। ਬਹੁਤ ਵਧੀਆ ਕੜ੍ਹੀ ਬਣ ਕੇ ਤਿਆਰ ਹੋਈ ਹੈ ਆਪਣੀ। ਦੇਖੋ ਕਿੰਨੀ ਵਧੀਆ ਲੁੱਕ ਆਈ ਹੈ ਅਤੇ ਔਰ ਖਾਣ ਨੂੰ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਅਤੇ ਉੱਪਰੋਂ ਦੀ ਪਾ ਦਿੱਤੀ ਹੈ ਜੀ ਆਪਾਂ ਨੇ ਕਸੂਰੀ ਮੇਥੀ। ਅਤੇ ਇੱਧਰ ਆਪਣੇ ਰਾਈਸ ਵੀ ਬਣ ਕੇ ਤਿਆਰ ਹੋ ਗਏ ਨੇ। ਚਲੋ ਜੀ, ਕਰੀਏ ਥਾਲੀ ਤਿਆਰ। ਲਓ ਜੀ, ਆਪਣੀ ਥਾਲੀ ਤਿਆਰ ਹੋ ਗਈ ਹੈ। ਰੋਟੀ ਵੀ ਆਪਾਂ ਬਣਾ ਲਈ ਸੀ, ਕਿਉਂਕਿ ਆਪਣਾ ਪੰਜਾਬੀਆਂ ਦਾ ਰੋਟੀ ਖਾਧੇ ਬਿਨਾਂ ਤਾਂ ਸਰਦਾ ਹੈ ਨਹੀਂ ਇਕੱਲੇ ਚੌਲਾਂ ਦੇ ਨਾਲ। ਅਤੇ ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।